ਹਾਂਜੀ ਸਰਪੰਚ ਸਾਹਿਬ, ਉਹਨਾਂ ਇੱਕ ਹੋਰ ਇਲਜ਼ਾਮ ਲਾਇਆ, ਕਹਿੰਦੇ ਵੀ ਨਰੇਗਾ ਦੇ ਖਾਤਿਆਂ ਵਿੱਚ ਫਿਰੋਜ਼ਪੁਰ ਤੁਹਾਡੇ ਰਿਸ਼ਤੇਦਾਰਾਂ ਦੇ ਖਾਤੇ ਲੱਗੇ ਹੋਏ, ਇਹਦੇ ਬਾਰੇ ਤੁਹਾਡਾ?
ਬਿਲਕੁਲ ਗਲਤ ਇਹਨਾਂ ਦਾ, ਇਹ ਬਿਲਕੁਲ ਗਲਤ ਗੱਲ ਕਰ ਰਹੇ ਨੇ ਜੀ। ਹੁਣ ਇਹ ਜੇਕਰ ਸਾਬਤ ਕਰਦੇ ਨੇ ਵੀ ਇਹਨਾਂ ਦੇ ਰਿਸ਼ਤੇਦਾਰਾਂ ਦੇ ਖਾਤੇ ਲੱਗੇ ਹੋਏ ਨੇ, ਅਸੀਂ ਜੋ ਨਾ ਵੀ ਪੈਸਾ ਆਇਆ ਸੀ ਉਹ ਤੋਂ ਤਿੰਨ ਗੁਣਾ ਡਬਲ ਦਿਆਂਗੇ ਜੀ। ਡਬਲ ਦਿਆਂਗੇ ਇਹਨਾਂ ਨੂੰ। ਜੇਕਰ ਨਹੀਂ ਹੁੰਦਾ, ਸਾਬਤ ਕਰ ਸਕਦੇ ਵੀ ਇਹ ਇਹਨਾਂ ਨਰੇਗਾ 'ਚ ਖਾਤੇ ਦੇ ਰਿਸ਼ਤੇਦਾਰ ਦੇ ਲਾਏ ਹੋਏ ਨੇ, ਤੇ ਇਹਨਾਂ ਨੂੰ ਦੱਸੋ ਇਹਨਾਂ ਦਾ ਫਿਰ ਕੀ ਕਰਨਾ ਚਾਹੀਦਾ? ਪਿੰਡੋਂ ਬਾਹਰ ਜਾਣਗੇ ਜੀ।
40 ਸਾਲ ਉਹਨਾਂ ਨੇ ਆਪ ਸਰਪੰਚੀ ਕੀਤੀ, ਮੇਰੇ ਡੈਡੀ ਨੇ, ਮੱਖਣ ਸਿੰਘ ਸਰਪੰਚ ਨੇ 40 ਸਾਲ ਸਰਪੰਚੀ ਕੀਤੀ ਤੇ 40 ਕਿੱਲਾ ਉਹਦੇ ਕੋਲ ਪੈਲੀ ਹੈਗੀ, ਤਿੰਨ ਭਰਾ ਇਕੱਠੇ ਨੇ, ਅਜੇ ਪਿੰਡ ਵਿੱਚ ਪੁੱਛ ਦੱਸ ਕਰ ਲਵਣ ਜਾ ਤੇ। ਜੇ ਉਹ ਮੇਰੇ 2 ਕਿੱਲਿਆਂ ਵਾਲੀ ਕੋਲੋਂ ਪੈਸੇ ਲੈਣ ਆਂਦਾ ਪਿਆ 40 ਕਿੱਲੇ ਵਾਲਾ, ਦੱਸੋ ਪਹਿਲਾਂ, ਇਹ ਸਰਪੰਚ ਵਾਸਤੇ ਚੰਗਾ ਕੰਮ?
ਇਹ ਗਲਤ ਗੱਲ ਕਰ ਰਹੇ ਨੇ ਜੀ, ਇਹ ਕੋਈ ਖਾਤਾ ਨਹੀਂ ਲੱਗਿਆ।
ਸਰਪੰਚ ਬਣੇ ਤੇ ਆਦੇ ਸਾਹਵਰਿਆਂ ਦੇ ਖਾਤੇ, ਆਦੇ ਸਹੁਰੇ ਦੇ ਜਾਂ ਕਿਸੇ ਸੱਸ ਦੇ ਖਾਤੇ 'ਚ ਪੈਸੇ ਪਾਵੇ ਤਾਂ।
ਇਹ ਬਿਲਕੁਲ ਗਲਤ ਇਲਜ਼ਾਮ ਨੇ ਜੀ, ਝੂਠੇ ਨੇ ਜੀ।
ਉਹ ਇਸ।